ਸਤਿ ਸ੍ਰੀ ਅਕਾਲ ਜੀ, ਅਸੀਂ ਆਏ ਹੋਏ ਹਾਂ ਗੱਡੀ ਖਾਲੀ ਕਰਨ ਦਿੱਲੀ ਦੇ ਵਿੱਚ। ਇੱਥੇ ਰੱਬ ਦੀ ਕਿਰਪਾ, ਯਾਨੀ ਕਿ ਮੀਂਹ ਮੂੰਹ ਦਾ ਇੱਥੇ ਬਚਾਅ ਹੀ ਆ, ਧੁੱਪ ਨਿਕਲੀ ਹੋਈ ਆ। ਤੇ ਆਪਾਂ ਕੈਮੀਕਲ ਭਰਿਆ ਵਾ ਤੇ ਆ ਫੈਕਟਰੀ ਦੇ ਵਿੱਚ ਆਏ ਆ ਗੱਡੀ ਖਾਲੀ ਕਰਨ ਵਾਸਤੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਲਾਈਕ ਸਬਸਕ੍ਰਾਈਬ ਕਰ ਦਿਆ ਕਰੋ। ਕੈਮੀਕਲ ਖਾਲੀ ਕਰਨਾ ਡਰਮਾਂ ਦਾ। ਸੁਬਾਹ ਸੁਬਾਹ ਦਾ ਟਾਈਮ ਆ, ਰਾਤ ਪਹੁੰਚੇ ਸੀ ਅਸੀਂ ਚਾਰ ਕੁ ਵਜੇ। ਆ ਗੱਡੀਆਂ ਹੋਰ ਵੀ ਖੜੀਆਂ ਹੋਈਆਂ ਤੇ ਹੁਣ ਤੁਹਾਨੂੰ ਵੀਡੀਓ ਬਣਾ ਕੇ ਭੇਜਿਆ ਕਰਾਂਗੇ ਸੋਹਣੀਆਂ ਸੋਹਣੀਆਂ, ਤੁਸੀਂ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ। ਆ ਕੈਮੀਕਲ ਖਾਲੀ ਕਰਨ ਵਾਸਤੇ ਗੱਡੀਆਂ ਹੋਰ ਆਈਆਂ ਹੋਈਆਂ। ਆਪਣਾ Truck Life ਚੈਨਲ ਆ। ਇੱਥੇ ਪਾਣੀ ਦਾ ਬਚਾਅ ਹੀ ਆ, ਜਾਣੀ ਕਿ ਧੁੱਪ ਨਿਕਲ ਜਾਂਦੀ ਆ, ਕਦੀ ਛਿਪ ਜਾਂਦੀ ਆ।